ਆਹ ਵੀਡੀਓ ਭੈਣਾਂ ਦੇ ਬੱਚੇ ਨਾ ਵੇਖਣ, ਇਹਦੇ ਵਿੱਚ ਇੱਕ ਖੋਤੀ ਦੇ ਬੱਚੇ ਨੂੰ ਠੰਡ ਪਾਈ ਆ, ਇਹਦੇ ਵਿੱਚ ਕੁਝ ਅਪਸ਼ਬਦ ਬੋਲੇ ਗਏ ਆ ਤੇ ਭੈਣਾਂ ਦੇ ਬੱਚੇ ਦੂਰ ਰਹਿਣ ਇਸ ਵੀਡੀਓ ਤੋਂ।
हरमन जी।
जी।
मेरा आपसे एक सवाल है।
दो पूछो।
सिख और खोतिस्तानियों में क्या फर्क है?
सिख हरि की संतान है और खोतिस्तानी हीरा मंडी की संतान है।
ਇਹ ਚਵਲ ਵੇਖ ਲਓ, ਜਾਣ ਬੁੱਝ ਕੇ ਉਲਟ ਜਿਹੀਆਂ ਗੱਲਾਂ ਕਰਦੇ ਨੇ। ਜਦੋਂ ਖਾਲਸਾ ਪੰਥ ਗੁਰੂ ਗੋਬਿੰਦ ਸਿੰਘ ਜੀ ਨੇ ਸਜਾਇਆ ਤੇ ਸਿੱਧਾ ਇਹ ਨਹੀਂ ਕਹਿ ਸਕਦਾ ਕਿ ਗੁਰੂ ਗੋਬਿੰਦ ਸਿੰਘ ਦੀ ਸੰਤਾਨ। ਹੁਣ ਖਾਲਿਸਤਾਨੀ ਮੈਂ ਦੱਸਦਾ ਕਿ ਕੌਣ ਆ। ਸਿੱਖ ਜਿਹੜੇ ਆ ਗੁਰੂ ਗੋਬਿੰਦ ਸਿੰਘ ਦੀ ਸੰਤਾਨ ਆ ਤੇ ਖਾਲਿਸਤਾਨੀ ਇਹਦੀ ਮਾਂ ਦੇ ਯਾਰ ਆ, ਤੇ ਜੇ ਦੋ ਚਾਰ ਵੱਧ ਗਏ ਉਹਦੀ ਭੈਣ ਦੇ ਯਾਰ ਆ, ਜੇ ਫਿਰ ਵੀ ਪੂਰੇ ਨਾ ਆਏ ਇਹਦੇ ਨਾਲ ਖਲੋਤੀ ਉਹਦੇ ਯਾਰ ਆ। ਤੇ ਵਾਧਾ ਘਾਟਾ ਫੇਰ ਰਹਿ ਗਿਆ ਜਿਹੜੀ ਕਦੇ ਕਦੇ ਵੀਡੀਓ ਬਣਾਉਂਦੀ ਉਹਦੇ ਯਾਰ ਆ। ਤੇਰੀ ਭੈਣ ਦੀ ਛਿੱਕੀ ਤੇਰੀ ਦੀ ਠੰਡ ਨਹੀਂ ਪਈ ਤੇ ਹੋਰ ਦੱਸੀਂ। ਸਾਲਿਆ ਗੰਦੀ ਨਸਲ ਦਿਆ ਗੰਦਿਆ ਕੀੜਿਆ। ਭੈਣ ਚੋਦਾ ਦਾੜ੍ਹੀ ਕਿੱਦਾਂ ਗਾਂਹ ਨੂੰ ਬੰਨ੍ਹੀ ਆ ਸਾਲਿਆ, ਜਿੱਦਾਂ ਖੁਰਪਾ ਹੁੰਦਾ, ਚਵਲ ਦਾ ਬੱਚਾ। ਇਹ ਸਾਲਿਆ ਇਹੋ ਜਿਹੇ ਘੋੜੇ ਰੱਖੇ ਅਸੀਂ ਗੋਹਾ ਹਟਾਉਣ ਵਾਸਤੇ। ਹਰਾਮਜ਼ਾਦਾ।